ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਵਿਖੇ ਗਊ ਰਕਸ਼ਾ ਦਲ ਵੱਲੋਂ ਇੱਕ ਜੰਮੂ ਐਂਡ ਕਸ਼ਮੀਰ ਨੰਬਰ ਟਰੱਕ ਵਿੱਚੋਂ ਗਊ ਮਾਸ ਫੜਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਗਊ ਰਕਸ਼ਾ ਦਲ ਦੇ ਵੱਲੋਂ ਥਾਣਾ ਮੰਡੀ ਗੋਬਿੰਦਗੜ੍ਹ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਗਊ ਰਕਸ਼ਾ ਦਲ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਅਤੇ ਗਊ ਰਕਸ਼ਾ ਦਲ ਪੰਜਾਬ ਦੇ ਚੇਅਰਮੈਨ ਨੀਕਸ਼ਲ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਜੰਮੂ ਐਂਡ ਕਸ਼ਮੀਰ ਨੰਬਰ ਦੀ ਗੱਡੀ ਦਿੱਲੀ ਤੋਂ ਪੰਜਾਬ ਵੱਲ ਨੂੰ ਜਾ ਰਹੀ ਹੈ। ਇਸ ਤੋਂ ਬਾਅਦ ਉਹਨਾਂ ਨੇ ਉਸ ਦਾ ਸਰਹੱਦ ਸਾਈਡ ਤੋਂ ਪਿੱਛਾ ਕੀਤਾ, ਜਿਸ ਨੂੰ ਬੜੀ ਮਸ਼ੱਕਤ ਦੇ ਨਾਲ ਮੰਡੀ ਗੋਬਿੰਦਗੜ੍ਹ ਵਿਖੇ ਘੇਰਿਆ ਗਿਆ। ਉੱਥੇ ਹੀ ਪੁਲਿਸ ਤੇ ਸਵਾਲ ਖੜੇ ਕਰਦੇ ਹੋਏ ਕਿਹਾ ਕਿ ਪੁਲਿਸ ਵੱਲੋਂ ਉਹਨਾਂ ਦੀ ਕੋਈ ਮਦਦ ਨਹੀਂ ਕੀਤੀ ਗਈ, ਜਦੋਂ ਕਿ ਉਹਨਾਂ ਨੂੰ 3 ਤੋਂ 4 ਘੰਟੇ ਪਹਿਲਾਂ ਇਸ ਬਾਰੇ ਸੂਚਨਾ ਦਿੱਤੀ ਗਈ ਸੀ, ਜਿਸ ਤੋਂ ਗੁੱਸੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਰੋਡ ਜਾਮ ਕਰਕੇ ਪੁਲਿਸ ਅਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਗਊ ਹੱਤਿਆ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ, ਜਿਹਦੇ ਸਬੰਧੀ ਪ੍ਰਸ਼ਾਸਨ ਨੂੰ ਕੋਈ ਧਿਆਨ ਦੇਣਾ ਚਾਹੀਦਾ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਨਸ਼ਾ ਜਾ ਰਿਹਾ ਕਿਵੇਂ? ਇਹਦਾ ਮਤਲਬ ਅੱਤਵਾਦੀ ਜੇ ਮਰਜ਼ੀ ਨਿਕਲ ਜਾਣ ਉਰੋਂ।
ਕੋਈ ਨਹੀਂ ਜਾਏਗਾ
ਥਾਣਾ ਸਸਪੈਂਡ ਕਰੋ।
ਅਸੀਂ 3 ਘੰਟੇ ਤੋਂ ਫੋਨ ਮਾਰੇ, ਅਸੀਂ ਡਿਊਟੀ ਸਾਹਿਬ ਥਾਣੇ ਦੀ ਇਹ ਥਾਣੇ ਕੋਈ ਅੱਤਵਾਦੀ ਹਮਲਾ ਹੋਇਆ ਸ਼ਹਿਰ 'ਚ, ਨਹੀਂ ਨਹੀਂ ਬੈਂਕ ਡਕੈਤੀ। 3 ਘੰਟੇ ਹੋ ਗਏ, ਡਰਾਮਾ ਕਰਨਗੇ ਹੁਣ। 3 ਘੰਟੇ ਹੋ ਗਏ ਜੀ ਬੈਠੇ, ਹੁਣ ਬਿਆਨ ਲਿਖ ਲਈਏ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ।
ਮਸਲਾ ਇਹ ਹੈ, ਸਾਡੇ ਕੋਲ ਸੂਚਨਾ ਸੀ ਵੀ ਗਊ ਮਾਸ ਦਾ ਜਿਹੜਾ ਟਰੱਕ ਭਰਿਆ ਹੋਇਆ ਇਹ ਦਿੱਲੀ ਵੱਲੋਂ ਆ ਰਿਹਾ, ਇਹਨੇ ਸ਼੍ਰੀਨਗਰ ਜਾਣਾ। ਤੇ ਮੈਂ ਕੰਟਰੋਲ ਰੂਮ ਨੂੰ ਸੂਚਨਾ ਦਿੱਤੀ। ਜਦੋਂ ਸਰਹੰਦ ਦੇ ਨੇੜੇ ਪਹੁੰਚੇ ਤੇ ਕੋਈ ਨਾਕਾ ਨਹੀਂ ਲੱਗਿਆ। ਫਿਰ ਮੈਂ ਬੰਦਾ ਭੇਜਿਆ ਸਪੈਸ਼ਲ ਥਾਣੇ ਦੇ ਅੰਦਰ, ਉਹਨਾਂ ਦੀਆਂ ਅੱਧਾ ਘੰਟਾ ਮਿੰਨਤਾਂ ਕਰੀਆਂ ਵੀ ਦੋ ਮੁਲਾਜ਼ਮ ਭੇਜੋ, ਆਪਾਂ ਨਾਕਾ ਲਾ ਕੇ ਰਖਵਾਈਏ। ਕਿਸੇ ਨੇ ਉੱਥੇ ਨਾਲ ਜਾਣ ਦੀ ਕਿਸੇ ਨੇ ਕੋਸ਼ਿਸ਼ ਨਹੀਂ ਕਰੀ। ਅਸੀਂ ਆਪਣੇ ਦਲ ਬਲ ਨਾਲ, ਆਪਣੀ ਟੀਮ ਦੇ ਨਾਲ, ਬੜੀ ਮੁਸ਼ੱਕਤ ਨਾਲ ਉਹਨੇ ਸਾਡੇ ਉੱਪਰ ਟਰੱਕ ਚੜ੍ਹਾਉਣ ਦੀ ਕੋਸ਼ਿਸ਼ ਕਰੀ। ਅਸੀਂ ਇਸ ਨੂੰ ਗੋਬਿੰਦਗੜ੍ਹ 'ਚ ਰੋਕਿਆ। ਇਸ ਦੇ ਬਾਵਜੂਦ ਜਿਹੜਾ ਟਰੱਕ ਹੈ ਥਾਣੇ ਆ ਗਿਆ, ਪਹੁੰਚ ਗਿਆ ਤੇ ਕੋਈ ਵੀ ਨਾ ਤਾਂ ਥਾਣੇ 'ਚ SHO ਸੀ ਤੇ ਜਿਹੜੇ ਮੁਲਾਜ਼ਮ ਸੀ ਕੋਈ ਗੱਲ ਨਹੀਂ ਸੁਣ ਰਹੇ ਸੀ। ਮਜਬੂਰਨ ਜਿਹੜੇ ਲੋਕ ਆ ਉਹਨਾਂ ਦੀ ਜਿਹੜੀ ਭਾਵਨਾ ਭੜਕ ਗਈਆਂ ਤੇ ਉਹ ਆ ਕੇ ਸੜਕ ਤੇ ਬੈਠ ਗਏ। ਤੇ ਮੇਰੀ ਤਾਂ ਇਹੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਇਹ ਜਿਹੜਾ ਗਊਆਂ ਵੱਢਣ ਕੱਟਣ ਦਾ ਜਿਹੜਾ ਮਸਲਾ ਪੰਜਾਬ 'ਚ ਚੱਲ ਗਿਆ, ਮੈਂ ਅੱਜ ਤੱਕ ਗਊ ਰਕਸ਼ਾ ਕਰਦੇ ਹੋਏ ਮੈਨੂੰ ਤਕਰੀਬਨ 45-50 ਸਾਲ ਹੋ ਚੁੱਕੇ ਆ, ਮੈਂ ਇਹ ਨਹੀਂ ਦੇਖਿਆ ਸੀ ਪੰਜਾਬ ਦੇ ਅੰਦਰ ਵੀ ਗਊਆਂ ਨੂੰ ਵੱਢ ਕੇ, ਕਤਲ ਕਰਕੇ, ਟਰੱਕਾਂ 'ਚ ਪੈਕ ਕਰਕੇ ਪੰਜਾਬ 'ਚੋਂ ਜਾਂਦੀਆਂ ਹੋਣ, ਪੰਜਾਬ 'ਚੋਂ ਲੰਘਦੀਆਂ ਹੋਣ। ਅਸੀਂ ਇਸੇ ਬੈਲਟ ਤੇ 8-10 ਟਰੱਕ ਸਾਲ ਸਵਾ ਸਾਲ 'ਚ ਫੜ ਚੁੱਕੇ ਹਾਂ ਤੇ ਪੁਲਿਸ ਨੂੰ ਪਿਛਲੇ ਦਿਨੀ ਅਸੀਂ ਖੰਨੇ ਦੇ ਅੰਦਰ ਵੀ ਫੜਿਆ ਸੀ, 10 ਗਊਆਂ ਦੇ ਸਿਰ ਵੱਢੇ ਹੋਏ ਸੀ। ਮੈਨੂੰ ਇਵੇਂ ਲੱਗਦਾ ਵੀ ਪੁਲਿਸ ਨੂੰ ਜਦੋਂ ਅਸੀਂ ਕੋਈ ਗੱਡੀ ਫੜਦੇ ਹਾਂ, ਉਹਨਾਂ ਦਾ ਇੱਕ ਧੰਦਾ ਸ਼ੁਰੂ ਹੋ ਜਾਂਦਾ, ਕਿਸੇ ਦਾ ਨਾਮ ਕੱਢਣਾ, ਕਿਸੇ ਦਾ ਪਾਣਾ, ਕਿਸੇ ਨੂੰ ਪਾਣਾ ਨਹੀਂ ਪਰਚੇ 'ਚ, ਕਿਸੇ ਦਾ ਪਰਚਾ ਕਮਜ਼ੋਰ ਕਰਨਾ, ਪਰਚੇ ਨੂੰ ਕਮਜ਼ੋਰ ਕਰਨਾ, ਉਹਨਾਂ ਦੀ ਜ਼ਮਾਨਤਾਂ ਕਰਾਉਣੀਆਂ ਸਾਡੇ ਨਾਲ ਹੋ ਚੁੱਕਿਆ। ਮਜਬੂਰਨ ਇਹ ਜਿਹੜੀ ਆਵਾਜ਼ ਹੈ ਭਗਵੰਤ ਮਾਨ ਤੱਕ ਜਾਣੀ ਚਾਹੀਦੀ ਹੈ ਬਈ ਤੁਸੀਂ ਚਲੋ ਬਹੁਤ ਵਧੀਆ ਕੰਮ ਕਰ ਰਹੇ, ਠੀਕ ਹੈ, ਪਰ ਤੁਹਾਡੇ ਜਿਹੜੇ ਥਾਣੇ ਦੇ ਅੰਦਰ ਛੋਟੇ ਮੁਲਾਜ਼ਮ ਹੈ ਉਹ ਕੋਈ ਕੰਮ ਨਹੀਂ ਕਰ ਰਿਹਾ, ਸੁੱਤੇ ਪਏ ਹੈ। ਮੈਂ ਸਵੇਰੇ DGP ਸਾਹਿਬ ਨੂੰ 6 ਵਜੇ ਫੋਨ ਮਾਰਿਆ, ਉਹਨਾਂ ਨੇ ਪਹਿਲੀ ਰਿੰਗ ਤੇ ਮੇਰਾ ਫੋਨ ਚੁੱਕਿਆ ਔਰ ਉਹਨਾਂ ਨੇ ਮੈਸੇਜ ਲਾਏ, ਮੈਨੂੰ ਅਫਸਰਾਂ ਨਾਲ ਗੱਲ ਵੀ ਹੋਈ। ਉਹਦੇ ਬਾਵਜੂਦ ਵੀ ਕੋਈ ਥਾਣੇ 'ਚ ਜ਼ਿੰਮੇਵਾਰ ਬੰਦਾ ਨਹੀਂ ਸੀ, ਜਿਸ ਕਾਰਨ ਸਾਨੂੰ ਇੱਥੇ
2 ਘੰਟੇ ਹੋ ਗਏ ਜੀ, ਜਿਹੜੇ ਹੈਗੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਸੀਗੇ ਉਹ ਮੁਲਾਜ਼ਮ ਸਸਪੈਂਡ ਕਰੇ ਨੇ ਨਹੀਂ।
ਸਾਡੀ ਤਾਂ ਮੰਗ ਇਹ ਹੈ ਗਊ ਰਕਸ਼ਾ ਦਲ ਵੱਲੋਂ, ਸ੍ਰੀ ਹਿੰਦੂ ਤਖਤ ਵੱਲੋਂ, ਗਊ ਰਕਸ਼ਾ ਦਲ ਦਾ ਮੈਂ ਕੌਮੀ ਪ੍ਰਧਾਨ ਹੈ, ਤੇ ਇਹ ਜਿਹੜੇ ਮੁਲਾਜ਼ਮਾਂ ਨੇ ਅਣਗਹਿਲੀ ਕਰੀ ਹੈ ਥਾਣੇ ਦੇ ਅੰਦਰ ਹੈ, ਇਹ ਸਸਪੈਂਡ ਹੋਣੇ ਚਾਹੀਦੇ ਆ। ਕੱਲ੍ਹ ਨੂੰ ਕੋਈ ਵੱਡੀ ਕੋਈ ਵਾਰਦਾਤ ਹੁੰਦੀ ਹੈ, ਕੋਈ ਬੰਦਾ ਬੁਲਾਉਣ ਜਾਂਦਾ ਹੈ, ਤਾਂ ਇਹ ਉਹਨਾਂ ਦੇ ਨਾਲ ਇਹਨਾਂ ਨੇ ਜਵਾਬ ਦੇਣਾ ਨਾ ਜਾਣਾ, ਤੇ ਮੈਂ ਸਮਝਦਾ ਇਹਨਾਂ ਦੀ ਬਹੁਤ ਵੱਡੀ ਅਣਗਹਿਲੀ ਹੈ।
ਕੀ ਨਾਮ ਹੈ ਜੀ? ਮੇਰਾ ਨਿਕਸਨ ਕੁਮਾਰ, ਚੇਅਰਮੈਨ ਗਊ ਰਕਸ਼ਾ ਦਲ ਪੰਜਾਬ। ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਗੱਡੀ ਗਊ ਮਾਸ ਭਰ ਕੇ ਦਿੱਲੀ ਤੋਂ ਪੰਜਾਬ ਤੇ ਹੁੰਦੇ ਹੋਏ ਸ਼੍ਰੀਨਗਰ ਜਾਏਗੀ। ਇਹ ਸਪਲਾਈ ਪੰਜਾਬ 'ਚ ਵੀ ਕਰਦੇ ਹੈ ਔਰ ਇਹ ਸਪਲਾਈ ਹਰ ਸ਼ਹਿਰ ਦੇ ਵਿੱਚ ਕਰਦੇ ਜਾਂਦੇ ਹੈ। ਤੁਸੀਂ ਦੇਖਿਆ ਹੋਣਾ ਪਿੱਛੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਹਰ ਸ਼ਹਿਰ ਦੇ ਵਿੱਚ ਬਿਰਿਆਨੀ ਦੀਆਂ ਦੁਕਾਨਾਂ ਖੁੱਲ੍ਹ ਗਈਆਂ। ਇੰਨਾ ਕਿੰਨਾ ਕੁ ਪੰਜਾਬੀਆਂ ਨੂੰ ਬਿਰਿਆਨੀ ਨਾਲ ਪਸੰਦ ਆ ਗਈ ਜਾਂ ਕਿੰਨਾ ਕੁ ਉਹਨਾਂ ਨੂੰ ਲਗਾਵ ਹੋ ਗਿਆ ਕਿ ਉਹ ਹਰ ਬੰਦਾ ਹਰ ਸ਼ਹਿਰ 'ਚ 10-10 ਦੁਕਾਨਾਂ ਬਿਰਿਆਨੀ ਦੀਆਂ ਖੁੱਲ੍ਹ ਗਈਆਂ। ਉਹ ਬਿਰਿਆਨੀ ਨਹੀਂ, ਉਹ ਸਾਰਾ ਗਊ ਮਾਸ ਦਿੱਤਾ ਜਾ ਰਿਹਾ। ਟਰੱਕਾਂ ਦੇ ਟਰੱਕ ਭਰ ਕੇ ਦਿੱਲੀ ਤੋਂ, ਮੇਰਠ ਤੋਂ, ਯੂਪੀ ਤੋਂ, ਸਾਰੇ ਜਗ੍ਹਾ ਤੋਂ ਆ ਰਹੇ ਹੈ ਔਰ ਕਟਿੰਗ ਹੋ ਕੇ ਇੱਥੋਂ ਹੀ ਜਾਂਦੀਆਂ ਗਊ ਮਾਤਾ। ਪਿੱਛੇ ਤੁਸੀਂ ਦੇਖਿਆ ਹੋਣਾ ਖੰਨਾ ਦੇ ਵਿੱਚ ਵੀ, ਹੋਰ ਕਈ ਜਗ੍ਹਾ ਰਾੜਾ ਸਾਹਿਬ ਦੇ ਨਾਲ ਕਈ ਜਗ੍ਹਾ ਤੇ ਗਊ ਮਾਤਾ ਨੂੰ ਵੱਢ ਕੇ ਦਿੱਲੀ ਪਹੁੰਚਾਇਆ ਜਾਂਦਾ। ਦਿੱਲੀ ਤੋਂ ਫਿਰ ਇਹ ਫੈਕਟਰੀ ਚੋਂ ਪੈਕਿੰਗ ਕਰਕੇ ਆਪਣੀਆਂ ਸਟੈਂਪਾਂ ਲਾ ਕੇ ਇਹ ਸਾਰੇ ਪੰਜਾਬ, ਹਿਮਾਚਲ, ਹਰਿਆਣਾ, ਦਿੱਲੀ 'ਚ ਵੇਚਦੇ ਹੈ। ਤੇ ਇਹ ਕਾਰਵਾਈ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਨਹੀਂ, ਅੱਜ ਤੁਸੀਂ ਦੇਖ ਰਹੇ ਹੋ ਕਿ ਸਨਾਤਨੀ ਦਾ ਗੁੱਸਾ ਕਿਸ ਤਰ੍ਹਾਂ ਭੜਕ ਗਿਆ ਹੈ। ਐਸਾ ਨਾ ਹੋਵੇ ਕਿ ਇਹ ਮਾਹੌਲ ਪੰਜਾਬ ਨੂੰ ਖਰਾਬ ਕਰ ਦੇਵੇ।
ਕਦੋਂ ਤੱਕ ਇਹ ਜਿਹੜਾ ਤੁਹਾਡਾ ਜਾਮ ਚੱਲਦਾ ਰਹੇਗਾ?
ਜਦ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਜਦ ਤੱਕ ਪ੍ਰਧਾਨ ਜੀ ਬੈਠੇ ਆ, ਜਿੱਦਾਂ ਇਹ ਕਹਿਣਗੇ। ਮੰਗਾਂ ਸਾਡੀਆਂ ਇਹੀ ਹੈ ਜੀ, ਜਿਨ੍ਹਾਂ ਨੇ ਸਾਡੇ ਖਿਲਾਫ ਅਣਗਹਿਲੀ ਕੀਤੀ ਹੈ ਪ੍ਰਸ਼ਾਸਨ ਨੇ, ਅਗਰ ਕੋਈ ਮਿਸ ਹੈਪਨਿੰਗ ਹੋ ਜਾਂਦੀ, ਅਸੀਂ ਬੀਟੀ ਕਰਾਈ ਹੈ, ਆਪਣੇ ਕੰਟਰੋਲ ਰੂਮ ਤੇ 5:30 ਵਜੇ ਦਾ ਫੋਨ ਕਰਿਆ ਹੋਇਆ, ਲੇਕਿਨ ਕੋਈ ਵੀ ਮੁਲਾਜ਼ਮ ਰੋਡ ਤੇ ਨਹੀਂ ਪਹੁੰਚਿਆ। ਉਸ ਤੋਂ ਬਾਅਦ ਵੀ ਸਾਨੂੰ ਫੋਨ ਆਂਦਾ ਕਿ ਤੁਸੀਂ ਗੱਡੀ ਲੈ ਕੇ ਥਾਣੇ ਰੋਕੀ, ਅਸੀਂ ਥਾਣੇ ਅਸੀਂ ਕਰੀ, ਫਿਰ ਕਾਰਵਾਈ ਵੀ ਅਸੀਂ ਕਰ ਲੈਂਦੇ ਆ। ਹੁਣ ਅਸੀਂ ਕਰ ਰਹੇ ਆ ਕਾਰਵਾਈ, ਹੁਣ ਨਾ ਰੋਕੋ ਸਾਨੂੰ।